ਚਮਕੀਲੇ ਨੇ ਗੰਦ ਪਾਇਆ ਸੀ ਤੇ ਤਾਂ ਕਰਕੇ ਜਿਹੜੇ ਸਿੰਘਾਂ ਨੇ ਉਹ ਉਹਨੂੰ ਠੋਕਿਆ, ਉਹਨੂੰ ਉਹਦਾ ਸੋਧਾ ਲਾਇਆ। ਜੇ ਹੁਣ ਬੱਗਾ ਸਫਰੀ ਵਰਗੇ ਜਾਂ ਹੋਰ ਗੰਦੇ ਕਲਾਕਾਰ ਨਹੀਂ ਮਰੇ ਤੇ ਆਪਾਂ ਚਮਕੀਲੇ ਦਾ ਸੋਧਾ ਜਾਇਜ਼ ਕਿੱਦਾਂ ਕਹਿ ਲਾਂਗੇ ਕਿ ਉਹਦਾ ਜਿਹੜਾ ਸੋਧਾ ਨਜਾਇਜ਼ ਲੱਗ ਗਿਆ? ਅੱਜ ਇਹਦੀ ਸਪੋਰਟ ਕਰਦੇ ਆ, ਉਹ ਜਾਂ ਤੇ ਧੀਆਂ ਭੈਣਾਂ ਨਾਲ ਬੈਠ ਕੇ ਇਹਦੇ ਉਹ ਗੀਤ ਸੁਣ ਲੈਣ, ਜੇ ਉਹ ਸੁਣ ਸਕਦੇ ਆ, ਪਰਿਵਾਰ ਦੇ ਵਿੱਚ ਇਹਦੀ ਗੱਲ ਕਰ ਸਕਦੇ ਆ, ਉਹ ਇਹਨੂੰ ਯੋਧਾ ਮੰਨ ਲੈਣ। ਦਿਓਰ ਭਾਬੀ ਦਾ ਰਿਸ਼ਤਾ ਕਹਿ ਲਓ, ਜੀਜੇ ਸਾਲੀ ਦਾ ਰਿਸ਼ਤਾ ਤਾਰ-ਤਾਰ ਕਰਕੇ ਰੱਖਤਾ ਜਿਹੜੇ ਲੱਚਰ ਗਾਇਕਾਂ ਨੇ। ਅੱਜ ਉਹਨਾਂ ਲੱਚਰ ਗਾਇਕਾਂ ਨੂੰ ਪੰਜਾਬ ਦੇ ਹੀਰੋ ਬਣਾ ਕੇ ਪੇਸ਼ ਕਰਨ ਦਾ ਯਤਨ ਕੀਤਾ ਜਾ ਰਿਹਾ ਹੈ।
ਜਿਨ੍ਹਾਂ ਨੇ ਅਮਰ ਚਮਕੀਲਾ ਨੂੰ ਮੌਤ ਦੇ ਘਾਟ ਉਤਾਰਿਆ, ਫਿਰ ਉਹਨਾਂ ਨੂੰ ਕਿਹੜੇ ਸੰਦਰਭ ਦੇ ਵਿੱਚ ਨਾਮ ਜਾਂ ਉਹਨਾਂ ਨੂੰ ਕਿਹੜੇ ਸੰਦਰਭ ਦੇ ਵਿੱਚ ਪੇਸ਼ ਕੀਤਾ ਜਾਊਗਾ?
ਆਉਣ ਵਾਲੀ ਪੀੜ੍ਹੀ ਜਿਹੜੀ ਹੈ, ਉਹਦੇ ਲਈ ਸਿੱਖ ਕੀ ਬਣ ਕੇ ਰਹਿ ਜਾਊਗਾ? ਇੱਕ ਗਾਉਣ ਵਾਲਾ, ਇੱਕ ਨੱਚਣ ਵਾਲਾ। ਕਿਉਂਕਿ ਹੀਰੋ ਤੇ ਇਹਨਾਂ ਨੂੰ ਬਣਾਇਆ ਜਾ ਰਿਹਾ ਨਾ, ਪੰਜਾਬ ਦੇ ਹੀਰੋ, ਖਾਸ ਕਰਕੇ ਸਿੱਖਾਂ ਦੇ ਹੀਰੋ ਬਣਾਇਆ ਜਾ ਰਿਹਾ। ਕਿ ਜੇ ਚਮਕੀਲਾ ਹੀਰੋ ਬਣ ਗਿਆ, ਫਿਰ ਜਿਹੜੇ ਸਾਡੇ ਯੋਧੇ ਸੀ ਉਹ ਤੇ ਵਿਲਨ ਆਪੇ ਬਣ ਗਏ। ਤੇ ਉਹ ਫਿਲਮ ਬਣਾਉਣ ਲੱਗਾ ਨਾ, ਜਿਹੜਾ ਵੀ ਬੰਦਾ ਉਹਦੀ ਫਿਲਮ ਬਣਾਉਣ ਲੱਗਾ ਹੈ, ਉਹ ਉਦਾਂ ਪੇਸ਼ ਕਰੇ ਕਿ ਜਿਵੇਂ ਉਹਨੇ ਜਿਹੜੇ ਗੀਤ ਗਾਏ, ਜਿਹੜਾ ਉੱਥੇ ਅਸਲ ਦੇ ਵਿੱਚ ਜੋ ਸੱਚਾਈ ਹੋਈ ਆ, ਉਹ ਜਿਹਦੇ ਕਰਕੇ ਉਹ ਬੰਦਾ ਮਾਰਿਆ ਗਿਆ। ਤੇ ਜਿਹੜੇ ਸਿੰਘ ਸੀ ਉਹਨਾਂ ਨੂੰ ਇੱਕ ਵਿਲਨ ਦੇ ਤੌਰ ਤੇ, ਇੱਕ ਬਦਮਾਸ਼ੀ ਦੇ ਤੌਰ ਤੇ, ਗੁੰਡਿਆਂ ਦੇ ਤੌਰ ਤੇ ਵਿਖਾਉਣਾ ਉਹਨਾਂ ਨੇ।
ਹਾਲ ਦੇ ਵਿੱਚ ਅਮਰ ਸਿੰਘ ਚਮਕੀਲਾ, ਜੋ ਕਿ ਇੱਕ ਪੰਜਾਬੀ ਨਾਮੀ ਗਾਇਕ ਦੇ ਨਾਮ ਦੇ ਨਾਲ ਪ੍ਰਸਿੱਧ ਨੇ, ਉਹਨਾਂ ਨੂੰ ਲੈ ਕੇ ਇੱਕ ਫਿਲਮ ਪੰਜਾਬੀ ਗਾਇਕ daljitdosanjh ਦੇ ਵੱਲੋਂ ਬਣਾਈ ਜਾ ਰਹੀ ਹੈ। ਤਾਂ ਇਸੇ ਨੂੰ ਲੈ ਕੇ ਉਹਨਾਂ ਦਾ ਜ਼ਿਕਰ ਵੀ ਸ਼ੁਰੂ ਹੋਣਾ ਹੋ ਗਿਆ ਕਿ ਉਹਨਾਂ ਦੇ ਜਿਹੜੇ ਗੀਤ ਨੇ ਜਾਂ ਉਹਨਾਂ ਦੀ ਜਿਹੜੀ ਭੂਮਿਕਾ ਹੈ, ਉਹ ਸਮਾਜ ਦੇ ਹਿੱਤ ਦੇ ਵਿੱਚ ਨਹੀਂ ਰਹੀ, ਇੱਕ ਚੰਗੇ ਸਮਾਜ ਦੀ ਸਿਰਜਣਾ ਕਰਨ ਦੇ ਵਿੱਚ ਉਹ ਕੋਈ ਖਾਸ ਭੂਮਿਕਾ ਅਦਾ ਨਹੀਂ ਕਰ ਸਕੇ। ਇਸੇ ਨੂੰ ਲੈ ਕੇ ਰਜਿੰਦਰ ਸਿੰਘ ਮੇਰੇ ਨਾਲ ਨੇ, ਗੱਲਬਾਤ ਕਰਾਂਗੇ। ਬਾਈ ਜੀ, ਸਵਾਗਤ ਹੈ ਸਭ ਤੋਂ ਪਹਿਲਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਈ ਜੀ, ਪਿਛਲੇ ਦਿਨਾਂ ਦੇ ਵਿੱਚ ਤੁਹਾਡੇ ਵੱਲੋਂ ਜਾਰੀ ਜਿਹੜੀ ਇੱਕ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ, ਅਸਲ ਦੇ ਵਿੱਚ ਕਿੱਸਾ ਕੀ ਬਣਿਆ ਜੀ ਤੁਹਾਡਾ ਇਸ ਬਾਬਤ?
ਦੇਖੋ ਜੀ, ਇਵੇਂ ਜਿਵੇਂ ਤੁਸੀਂ ਪਹਿਲਾਂ ਗੱਲ ਕੀਤੀ ਆ ਕਿ ਜਿਹੜੇ ਲੱਚਰ ਸਿੰਗਰ ਆਪਾਂ ਕਹਿ ਲਈਏ, ਜਿਹੜੇ ਲੱਚਰ ਗਾਇਕ ਸੀ, ਜਿਨ੍ਹਾਂ ਨੇ ਪੰਜਾਬ ਦਾ ਜਿਹੜਾ ਅਸਲ ਵਿਰਸਾ ਵਾ, ਧੀਆਂ ਭੈਣਾਂ ਦੀ ਜਿਹੜੀ ਸਾਂਝ ਸੀ, ਜਿਹੜੇ ਉਹ ਰਿਸ਼ਤੇ, ਜਿਹੜੇ ਇੱਕ ਦਿਓਰ ਭਾਬੀ ਦਾ ਰਿਸ਼ਤਾ ਕਹਿ ਲਓ, ਜੀਜੇ ਸਾਲੀ ਦਾ ਰਿਸ਼ਤਾ ਤਾਰ-ਤਾਰ ਕਰਕੇ ਰੱਖਤਾ ਜਿਹੜੇ ਲੱਚਰ ਗਾਇਕਾਂ ਨੇ, ਉਹਨਾਂ ਨੂੰ ਅੱਜ ਕੀ ਕੀਤਾ ਜਾ ਰਿਹਾ ਹੈ ਕਿ ਇੱਕ ਹੀਰੋ ਬਣਾ ਕੇ ਕੌਮ ਦਾ, ਖਾਸ ਕਰਕੇ ਪੰਜਾਬ ਦੇ ਵੇਖੋ ਕਿ ਯੋਧੇ ਸਾਡੇ ਹੀਰੋ ਸੀ, ਅੱਜ ਉਹਨਾਂ ਲੱਚਰ ਗਾਇਕਾਂ ਨੂੰ ਪੰਜਾਬ ਦੇ ਹੀਰੋ ਬਣਾ ਕੇ ਪੇਸ਼ ਕਰਨ ਦਾ ਯਤਨ ਕੀਤਾ ਜਾ ਰਿਹਾ ਹੈ। ਫਿਲਮ ਦੀ ਗੱਲ ਕਰ ਲਓ, ਉਹਨਾਂ ਨੂੰ ਇੱਕ ਸ਼ਹੀਦੀ ਦਾ ਦਰਜਾ ਜਿਹੜਾ ਦੇਣ ਦਾ ਯਤਨ ਕੀਤਾ ਜਾ ਰਿਹਾ। ਉਹ ਤਾਂ ਕਰਕੇ ਮੈਂ ਇੱਕ ਜਾਗਰੂਕਤਾ ਲਈ ਵੀਡੀਓ ਪਾਈ ਸੀ। ਜਿਹੜੀ ਉਹ ਵੀਡੀਓ ਪਾਉਣ ਦਾ ਮਸਲਾ ਇਹੋ ਕਿ ਸਾਡੇ ਜਿਹੜੇ ਹੀਰੋ ਆ, ਪੰਜਾਬ ਦੀ ਨੌਜਵਾਨੀ ਨੂੰ ਪਤਾ ਲੱਗੇ ਕਿ ਸਾਡੇ ਹੀਰੋ ਇਹ ਲੱਚਰ ਗਾਇਕ ਨਹੀਂ ਆ, ਸਾਡੇ ਹੀਰੋ ਹਰੀ ਸਿੰਘ ਨਲੂਏ ਵਰਗੇ ਆ, ਯੋਧੇ ਆ, ਮਹਾਰਾਜਾ ਰਣਜੀਤ ਸਿੰਘ ਵਰਗੇ ਆ, ਬੰਦਾ ਸਿੰਘ ਬਹਾਦਰ ਵਰਗੇ ਆ।
ਜਿਹੜੇ ਲੋਕ ਉਹਨਾਂ ਦੀ ਫਿਲਮ ਲੈ ਕੇ ਆ ਰਹੇ ਆ, ਫਿਰ ਉਹ ਫਿਲਮ ਕਿਹੜੀ ਮਨਸ਼ਾ ਦੇ ਤਹਿਤ ਲੈ ਕੇ ਆ ਰਹੇ ਆ ਸਮਾਜ ਦੇ ਵਿੱਚ?
ਦੇਖੋ ਜੀ, ਉਹਨਾਂ ਨੇ ਤੇ ਆਪਣੀਆਂ ਦੁਕਾਨਾਂ ਚਲਾਉਣੀਆਂ ਏ। ਹੁਣ ਜਿਹੜੇ ਤੁਸੀਂ ਗਾਇਕ ਦੀ ਗੱਲ ਕੀਤੀ ਹੈ ਕਿ ਉਹ ਫਿਲਮ ਲੈ ਕੇ ਆ ਰਿਹਾ ਹੈ, ਉਹ ਫਿਲਮ ਬਣਾ ਰਿਹਾ ਹੈ, ਪਹਿਲਾਂ ਉਹਨੇ ਬਣਾਈ ਆ ਭਾਈ ਖਾਲੜੇ ਤੇ ਫਿਲਮ ਉਹਦੀ ਆਉਣੀ ਆ।
ਉਹ 'ਤੇ ਵੀ ਫਿਲਮ ਬਣਾ ਰਹੇ ਆ। ਹੁਣ ਵੇਖੋ ਜਿਹੜਾ ਭਾਈ ਖਾਲੜੇ ਦਾ ਕਿਰਦਾਰ ਕਿੰਨਾ ਉੱਚਾ ਸੁੱਚਾ ਕਿਰਦਾਰ ਆ ਕਿ ਉਹਨੇ ਇੱਕ ਸਰਕਾਰ ਦੇ ਨਾਲ ਟੱਕਰ ਲਈ, ਆਪਣੇ ਜਿਹੜੀਆਂ ਝੂਠੇ ਮੁਕਾਬਲੇ ਨੌਜਵਾਨਾਂ ਦੇ ਬਣੇ ਸੀ ਉਹਨਾਂ ਦੀ ਗੱਲ ਕੀਤੀ, ਇੱਕ ਬੜੀ ਵੱਡੀ ਉਸ ਵੇਲੇ ਦੀ ਉਹਨਾਂ ਨੇ ਜਿਹੜਾ ਕਦਮ ਚੁੱਕਿਆ ਸੀ, ਬੜੀ ਪ੍ਰਸ਼ੰਸਾ ਵਾਲੀ ਗੱਲ ਆ। ਹੁਣ ਉਹੋ ਹੀ ਕਿਰਦਾਰ ਜਿਹੜੇ ਲੱਚਰ ਗਾਇਕ, ਜਿਹੜੇ ਆਪਾਂ ਧੀਆਂ ਭੈਣਾਂ ਦੇ ਨਾਲ ਸੁਣ ਨਹੀਂ ਸਕਦੇ, ਏਡੇ ਉਹਨੇ ਗੰਦੇ ਗੀਤ ਗਾਏ ਆ, ਉਹਨਾਂ ਦੀ ਆਪਾਂ ਇੱਥੇ ਕੈਮਰੇ ਤੇ ਗੱਲ ਵੀ ਨਹੀਂ ਕਰ ਸਕਦੇ। ਉਹ ਕਿਰਦਾਰ ਵੇਖ ਲਓ, ਇੱਕ ਭਾਈ ਖਾਲੜੇ ਦਾ ਕਿਰਦਾਰ ਵੀ ਉਹ ਬੰਦਾ ਨਿਭਾ ਰਿਹਾ ਹੈ ਤੇ ਉਹ ਚਮਕੀਲੇ ਦਾ ਜਿਹੜਾ ਇਹ ਲੱਚਰ ਗਾਇਕ ਉਹਦਾ ਕਿਰਦਾਰ ਵੀ ਉਹ ਬੰਦਾ ਨਿਭਾ ਰਿਹਾ ਹੈ ਕਿ ਮਤਲਬ ਉਹ ਤੇ ਆਪਣੀਆਂ ਦੁਕਾਨਾਂ ਚਲਾਉਂਦੇ, ਆਪਾਂ ਵੇਖਣਾ ਕਿ ਸਾਡਾ ਨਾਇਕ ਕੌਣ, ਸਾਡਾ ਹੀਰੋ ਕੌਣ ਆ। ਇਹ ਜਾਗਰੂਕਤਾ ਸਾਨੂੰ ਚਾਹੀਦੀ ਆ। ਉਹਨਾਂ ਨੇ ਤੇ ਉਹਨਾਂ ਦਾ ਤੇ ਕੰਮ ਆ, ਬਿਜ਼ਨਸ ਆ, ਉਹਨਾਂ ਨੇ ਤੇ ਕਰਨਾ ਹੀ ਕਰਨਾ।
ਦਿਲਜੀਤ ਦੋਸਾਂਝ ਦੇ ਵੱਲੋਂ ਫਿਲਮ ਲਿਆਂਦੀ ਜਾ ਰਹੀ ਹੈ ਅਮਰ ਚਮਕੀਲਾ ਦੇ ਨਾਮ ਦੇ ਉੱਪਰ, ਤਾਂ ਜਿਹੜੇ ਵਿਰੋਧ ਦੇ ਵਿੱਚ ਸਿੰਘ ਖੜੇ ਸੀ ਉਸ ਵਕਤ, ਜਿਨ੍ਹਾਂ ਨੇ ਅਮਰ ਚਮਕੀਲਾ ਨੂੰ ਮੌਤ ਦੇ ਘਾਟ ਉਤਾਰਿਆ, ਫਿਰ ਉਹਨਾਂ ਨੂੰ ਕਿਹੜੇ ਸੰਦਰਭ ਦੇ ਵਿੱਚ ਨਾਮ ਜਾਂ ਉਹਨਾਂ ਨੂੰ ਕਿਹੜੇ ਸੰਦਰਭ ਦੇ ਵਿੱਚ ਪੇਸ਼ ਕੀਤਾ ਜਾਊਗਾ?
ਦੇਖੋ ਜੀ, ਉਹ ਤੇ ਘਿਨਾਉਣੀ ਵੇਖੋ ਕਿੰਨੀ ਵੱਡੀ ਸਾਜ਼ਿਸ਼ ਆ ਕਿ ਹੁਣ ਫਿਲਮ ਦੇ ਵਿੱਚ ਹੀਰੋ ਕਿਹਨੂੰ ਵਿਖਾਇਆ ਜਾਊਗਾ? ਚਮਕੀਲੇ ਨੂੰ ਹੀਰੋ ਵਿਖਾਇਆ ਜਾਊਗਾ ਨਾ ਚਮਕੀਲੇ ਦੀ। ਤੇ ਜਿਹੜੇ ਸਾਡੇ ਉਦੋਂ ਯੋਧੇ ਸੀ, ਜਿਹੜੇ ਸੰਘਰਸ਼ ਸੀ, ਜਿਹੜੇ ਅਸਲ ਦੇ ਵਿੱਚ ਸਾਡੇ ਯੋਧੇ ਜਿਨ੍ਹਾਂ ਕਰਕੇ ਸਾਡੀ ਪਹਿਚਾਣ ਆ, ਸਿੱਖਾਂ ਦੀ ਪਹਿਚਾਣ ਆ ਦੁਨੀਆ ਦੇ ਵਿੱਚ, ਉਹ ਭਾਈ ਗੁਰਦੀਪ ਸਿੰਘ ਦੀਪੇ ਵਰਗੇ ਆ ਨਾ, ਸੁਖਦੇਵ ਸਿੰਘ ਸੋਢੀ ਵਰਗੇ, ਗੁਰਨੇਕ ਸਿੰਘ ਨੇਗੇ ਵਰਗੇ, ਜਿਨ੍ਹਾਂ ਨੇ ਇਹ ਕੰਮ ਕੀਤਾ, ਜਿਨ੍ਹਾਂ ਨੇ ਧੀਆਂ ਭੈਣਾਂ ਦੀਆਂ ਇੱਜ਼ਤਾਂ ਬਚਾਈਆਂ, ਪੱਤ ਬਚਾਈ, ਉਹਨਾਂ ਨੂੰ ਉੱਥੇ ਵਿਲਨ ਪੇਸ਼ ਕਰਨਾ ਹੈ ਫਿਲਮ ਦੇ ਵਿੱਚ। ਕਿ ਦੇਖੋ ਕਿੱਡੀ ਵੱਡੀ ਸਾਜ਼ਿਸ਼ ਆ ਸਾਡੇ ਇਤਿਹਾਸ ਤੇ, ਸਾਡੀ ਪਹਿਚਾਣ ਤੇ, ਸਿੱਖਾਂ ਦੀ ਪਹਿਚਾਣ ਤੇ। ਤੁਸੀਂ ਅੱਜ ਤੋਂ ਥੋੜਾ ਸਮਾਂ ਪਹਿਲਾਂ ਪਿੱਛੇ ਚੱਲ ਜਾਓ, ਸਿੱਖਾਂ ਨੂੰ ਪਹਿਚਾਣਿਆ ਜਾਂਦਾ ਸੀ ਸਾਡੇ ਯੋਧਿਆਂ ਕਰਕੇ, ਸਾਡੇ ਜਿਹੜੇ ਕੌਮੀ ਯੋਧੇ ਹੋਏ ਨੇ, ਜਿਨ੍ਹਾਂ ਨੇ ਇਤਿਹਾਸ ਸਿਰਜਿਆ, ਜਿਨ੍ਹਾਂ ਨੇ ਧੀਆਂ ਭੈਣਾਂ ਦੀਆਂ ਇੱਜ਼ਤਾਂ ਬਚਾਈਆਂ ਆ ਨਾ, ਕਿ ਉਹਨਾਂ ਸਾਰਿਆਂ ਉਹ ਇਤਿਹਾਸ ਜਦੋਂ ਕੋਈ ਸਿੱਖ ਨੂੰ ਵੇਂਹਦਾ ਸੀ ਦੁਨੀਆ ਦੇ ਵਿੱਚ, ਉਹ ਕਹਿੰਦਾ ਸੀ ਕਿ ਇਹ ਸਿੱਖ ਉਹ ਨੇ ਜਿਨ੍ਹਾਂ ਨੇ ਹਿੰਦੁਸਤਾਨ ਦੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਬਚਾਈਆਂ ਏ। ਹੁਣ ਜਦੋਂ ਜਿਵੇਂ ਫਿਲਮਾਂ ਆ ਗਈਆਂ, ਜਿਵੇਂ ਲੱਚਰ ਗਾਇਕ ਪ੍ਰਮੋਟ ਅੱਜ ਕਰਨ ਦੇ ਆ ਸਾਰੇ ਕਿਤੇ, ਅੱਜ ਜਦੋਂ ਅੱਜ ਤੋਂ ਬਾਅਦ ਜਾਂ ਅੱਜ ਜਾਂ ਸਾਡੀ ਆਉਣ ਵਾਲੀ ਪੀੜ੍ਹੀ ਜਿਹੜੀ ਹੈ ਉਹਦੇ ਲਈ ਸਿੱਖ ਕੀ ਬਣ ਕੇ ਰਹਿ ਜਾਊਗਾ? ਇੱਕ ਗਾਉਣ ਵਾਲਾ, ਇੱਕ ਨੱਚਣ ਵਾਲਾ। ਕਿਉਂਕਿ ਹੀਰੋ ਤੇ ਇਹਨਾਂ ਨੂੰ ਬਣਾਇਆ ਜਾ ਰਿਹਾ ਨਾ, ਪੰਜਾਬ ਦੇ ਹੀਰੋ, ਖਾਸ ਕਰਕੇ ਸਿੱਖਾਂ ਦੇ ਹੀਰੋ ਬਣਾਇਆ ਜਾ ਰਿਹਾ ਇਹਨਾਂ ਨੂੰ ਕਿ ਇਹ ਸਿੱਖਾਂ ਦੇ ਹੀਰੋ ਹੈ, ਪੰਜਾਬ ਦੇ ਹੀਰੋ ਆ। ਤੋ ਜਿਹੜੀ ਸਾਡੀ ਸਿੱਖਾਂ ਦੀ ਪਹਿਚਾਣ ਉਹ ਤੇ ਖਤਮ ਹੋ ਕੇ ਰਹਿ ਜੂਗੀ। ਜਿਹੜੇ ਯੋਧੇ ਆ ਪਿੱਛੇ ਉਹਨਾਂ ਨੂੰ ਤਾਂ ਕੋਈ ਪੁੱਛੂਗਾ ਨਹੀਂ, ਕਿਉਂਕਿ ਸਿੱਖਾਂ ਨੂੰ ਤੇ ਅੱਜ ਦੀ ਡੇਟ ਦੇ ਵਿੱਚ ਗਾਉਣ ਵਾਲਿਆਂ ਕਰਕੇ ਜਾਣਿਆ ਜਾਣ ਲੱਗ ਪਿਆ। ਆਹ ਕਹਿੰਦੇ ਆ ਜੀ ਇਹਨਾਂ ਨੇ ਪੱਗਾਂ ਪ੍ਰਮੋਟ ਕਰਤੀਆਂ, ਹੁਣ ਪੱਗ ਦੀ ਗੱਲ ਕਰਦੇ ਆ ਜੀ। ਮੈਂ ਕਹਿੰਦਾ ਜੀ ਦੁਨੀਆ ਦਾ ਬੰਦਾ ਕੌਣ ਹੁੰਦਾ ਪੱਗ ਪ੍ਰਮੋਟ ਕਰਨ ਵਾਲਾ? ਪੱਗ ਸਾਨੂੰ ਪ੍ਰਮੋਟ ਕਰ ਸਕਦੀ ਏ, ਪਰ ਅਸੀਂ ਕੌਣ ਹੁੰਦੇ ਪੱਗ ਨੂੰ ਪ੍ਰਮੋਟ ਕਰਨ ਵਾਲੇ? ਪੱਗ ਨੂੰ ਤੇ ਉਹ ਕਲਗੀਆਂ ਵਾਲੇ ਪਾਤਸ਼ਾਹ ਪ੍ਰਮੋਟ ਕਰਕੇ ਗਏ ਆ, ਜਿਨ੍ਹਾਂ ਨੇ ਦਸਤਾਰ ਬਖਸ਼ੀ ਏ। ਸੋ ਇਹ ਬੜੀ ਵੱਡੀ ਸਾਡੇ ਲੋਕਾਂ ਨੂੰ ਜਾਗਰੂਕ ਹੋਣਾ ਚਾਹੀਦਾ ਇਸ ਮੁੱਦੇ ਤੇ ਕਿ ਜਿਵੇਂ ਸਾਡੇ ਨਾਇਕ ਕੌਣ ਆ, ਅਸੀਂ ਵੇਖੀਏ ਸਾਡੇ ਹੀਰੋ ਕੌਣ ਆ। ਕਿ ਜੇ ਚਮਕੀਲਾ ਹੀਰੋ ਬਣ ਗਿਆ, ਫਿਰ ਜਿਹੜੇ ਸਾਡੇ ਯੋਧੇ ਸੀ ਉਹ ਤੇ ਵਿਲਨ ਆਪੇ ਬਣ ਗਏ।
ਜਿਹੜੇ ਗਾਇਕ ਦੇ ਜਿਹੜੇ ਗੀਤਕਾਰ ਦੇ ਜਿਹੜੇ ਗੀਤ ਨੇ ਜਾਂ ਗਾਏ ਹੋਏ ਗੀਤ ਨੇ, ਜੇ ਉਹ ਪਰਿਵਾਰ ਦੇ ਵਿੱਚ ਨਹੀਂ ਬੈਠ ਕੇ ਸੁਣੇ ਜਾ ਸਕਦੇ ਤੇ ਫਿਰ ਉਹਨੂੰ ਲੱਗਦਾ ਨਹੀਂ ਕਿ ਜਨਤਕ ਤੌਰ ਤੇ ਇਸ ਤਰੀਕੇ ਦੀ ਪੇਸ਼ਕਾਰੀ ਕੀਤੀ ਜਾ ਸਕਦੀ ਹੈ?
ਮੈਂ ਕਹਿੰਦਾ ਜੀ ਜੇ ਤੇ ਉਹ ਫਿਲਮ ਬਣਾਉਣ ਲੱਗਾ ਨਾ, ਜਿਹੜਾ ਵੀ ਬੰਦਾ ਉਹਦੀ ਫਿਲਮ ਬਣਾਉਣ ਲੱਗਾ ਹੈ, ਉਹ ਉਦਾਂ ਪੇਸ਼ ਕਰੇ ਕਿ ਜਿਵੇਂ ਉਹਨੇ ਜਿਹੜੇ ਗੀਤ ਗਾਏ, ਜਿਹੜਾ ਉੱਥੇ ਅਸਲ ਦੇ ਵਿੱਚ ਜੋ ਸੱਚਾਈ ਹੋਈ ਆ, ਉਹ ਜਿਹਦੇ ਕਰਕੇ ਉਹ ਬੰਦਾ ਮਾਰਿਆ ਗਿਆ, ਕਿਸੇ ਨੂੰ ਮਾਰਨਾ ਨਿੱਕੀ ਮੋਟੀ ਗੱਲ ਨਹੀਂ ਆ। ਸਿੰਘ ਏਡੇ ਸ਼ਦਾਈ ਨਹੀਂ ਸੀ ਕਿ ਉਹਨਾਂ ਨੇ ਜਾ ਕੇ ਉੱਦਾਂ ਹੀ ਬੰਦਾ ਮਾਰਤਾ। ਜਿਹੜੀ ਅਸਲ ਦੇ ਵਿੱਚ ਜੋ ਉਹਨੇ ਕਰਤੂਤਾਂ, ਜਿਹੜੇ ਕਰਮ ਕੀਤੇ ਮਾੜੇ, ਉੱਦਾਂ ਫਿਲਮ ਦੇ ਵਿੱਚ ਵਿਖਾਉਣ। ਹੁਣ ਉੱਥੇ ਇਹਨਾਂ ਨੇ ਕੀ ਵਿਖਾਉਣਾ ਹੈ ਕਿ ਚਮਕੀਲਾ ਜਿਹੜਾ ਬੰਦਾ ਉਹ ਬੜਾ ਹੀਰੋ ਸੀ, ਦੁਨੀਆ ਉਹਨੂੰ ਮੰਨਦੀ ਸੀ, ਤੇ ਜਿਹੜੇ ਸਿੰਘ ਸੀ ਉਹਨਾਂ ਨੂੰ ਇੱਕ ਵਿਲਨ ਦੇ ਤੌਰ ਤੇ, ਇੱਕ ਬਦਮਾਸ਼ੀ ਦੇ ਤੌਰ ਤੇ, ਗੁੰਡਿਆਂ ਦੇ ਤੌਰ ਤੇ ਵਿਖਾਉਣਾ ਹੈ ਉਹਨਾਂ ਨੇ। ਇਸ ਕਰਕੇ ਜਿਹੜਾ ਜੇ ਤੇ ਉਹ ਬੰਦਾ ਸੱਚਾ ਆਪਣਾ, ਕਿਉਂਕਿ ਇੱਕ ਉਹਦੀ ਕਿਰਤ ਆ ਫਿਲਮ ਬਣਾਉਣਾ, ਉਹ ਇੱਕ ਕਿਰਤ ਕਰਦਾ, ਜੇ ਉਹ ਸੱਚੀ ਕਿਰਤ ਕਰਦਾ ਤੇ ਜੋ ਉੱਥੇ ਸੱਚ ਆ ਉਹਨੂੰ ਉਸੇ ਤਰ੍ਹਾਂ ਵਿਖਾਇਆ ਜਾਵੇ ਕਿ ਉਹ ਚਮਕੀਲੇ ਨੇ ਗੰਦ ਪਾਇਆ ਸੀ ਤੇ ਤਾਂ ਕਰਕੇ ਜਿਹੜੇ ਸਿੰਘਾਂ ਨੇ ਉਹ ਉਹਨੂੰ ਠੋਕਿਆ, ਉਹਨੂੰ ਉਹਦਾ ਸੋਧਾ ਲਾਇਆ।
ਤੁਹਾਡੇ ਤੇ ਸੰਗੀਨ ਦੋਸ਼ ਨੇ ਕਿ ਤੁਸੀਂ ਚਮਕੀਲੇ ਦਾ ਵਿਰੋਧ ਜਾਤ ਕਰਕੇ ਕਰ ਰਹੇ ਹੋ, ਨਾ ਕਿ ਕਰਮ ਕਰਕੇ। ਸਹੀ ਹੈ ਇਹ?
ਦੇਖੋ ਜੀ, ਹੁਣ KPS Gill ਵਰਗੇ ਬੰਦੇ, ਬੇਅੰਤਾ ਬੁੱਚੜ ਜੱਟ ਇਹ, ਉਹਨੂੰ ਉਹਦਾ ਵੀ ਸੋਧਾ ਲੱਗਾ। ਹੁਣ KPS Gill ਆ, ਇਹ ਪਹਿਲੀ ਗੱਲ ਕਿ ਇਹ ਕਹਿੰਦੇ ਆ ਜੇ ਉਹ ਦੂਜੇ ਜਿਵੇਂ ਹੋਰ ਵੀ ਕੁਝ ਪਤਾ ਨਹੀਂ ਕੀ ਨਾਂ ਲੈਂਦੇ ਆ ਕਿ ਚਮਕੀਲਾ ਮਾਰਤਾ ਉਸ ਵੇਲੇ, ਪਤਾ ਨਹੀਂ ਬੱਗਾ ਸਫਰੀ ਇੱਕ ਕਿਹੜਾ ਇਦਾਂ ਦੇ ਨਾਂ ਲੈਂਦੇ ਕਲਾਕਾਰ ਕਿ ਉਹ ਕਿਉਂ ਨਹੀਂ ਮਾਰੇ। ਹੁਣ ਸਿੰਘਾਂ ਦੇ ਦਾ ਜਿਹੜਾ ਬੰਦਾ ਹੱਥੇ ਚੜ੍ਹ ਗਿਆ, ਹੁਣ ਬੇਅੰਤਾ ਬੁੱਚੜ ਮਾਰਤਾ, KPS Gill ਮਰਿਆ ਨਹੀਂ ਸੀ ਸਿੰਘਾਂ ਤੋਂ, ਕਿਉਂਕਿ ਦੋ ਤਿੰਨ ਵਾਰ ਗਏ ਤੇ ਉੱਥੇ ਉਹ ਜਿਵੇਂ ਘਟਨਾ ਭਾਣਾ ਪਰਮਾਤਮਾ ਦਾ, ਉਹ ਨਹੀਂ ਗੱਲ ਬਣੀ। ਹੁਣ ਜੇ ਮੰਨ ਲਓ ਕਿ KPS Gill ਨਹੀਂ ਮਰਿਆ ਤੇ ਬੇਅੰਤੇ ਬੁੱਚੜ ਦਾ ਸੋਧਾ ਆਪਾਂ ਨਜਾਇਜ਼ ਨਹੀਂ ਕਹਿ ਸਕਦੇ, ਕਿਉਂਕਿ ਉਹਨੇ ਪਾਪ ਕਰਾਏ ਆ। ਜੇ ਹੁਣ ਬੱਗਾ ਸਫਰੀ ਵਰਗੇ ਜਾਂ ਹੋਰ ਗੰਦੇ ਕਲਾਕਾਰ ਨਹੀਂ ਮਰੇ ਤੇ ਆਪਾਂ ਚਮਕੀਲੇ ਦਾ ਸੋਧਾ ਜਾਇਜ਼ ਕਿੱਦਾਂ ਕਹਿ ਲਾਂਗੇ ਕਿ ਉਹਦਾ ਜਿਹੜਾ ਸੋਧਾ ਨਜਾਇਜ਼ ਲੱਗ ਗਿਆ, ਦੂਜੇ ਨਹੀਂ ਮਾਰੇ? ਠੀਕ ਆ, ਜਿਹੜਾ ਉਹਨਾਂ ਦੇ ਸਿੰਘਾਂ ਦੇ ਹੱਥੇ ਚੜ੍ਹ ਗਿਆ ਉਹ ਉਹਨਾਂ ਨੇ ਮਾਰਤਾ, ਦੂਜੇ ਰਹਿ ਗਏ। ਤੇ ਜਾਤ ਵਾਲਾ ਤੇ ਕੋਈ ਮਸਲਾ ਨਹੀਂ ਆ, ਜੱਟ ਵੀ ਇੱਥੇ ਮਾਰੇ ਆ। ਜੇ ਕਿਸੇ ਦੂਜਾ ਜੱਟਾਂ ਤੋਂ ਬਿਨਾਂ, ਪਹਿਲੀ ਗੱਲ ਜਾਤ ਪਾਤ ਨੂੰ ਸਿੱਖੀ ਮੰਨਦੀ ਨਹੀਂ, ਤੁਸੀਂ ਸਵਾਲ ਕੀਤਾ, ਚਲੋ ਆਪਾਂ ਤਾਂ ਕਰਕੇ ਗੱਲ ਕਰ ਲਈ ਆ ਕਿ ਜੱਟਾਂ ਦਾ ਸੋਧਾ ਵੀ ਲੱਗਾ ਹੈ ਤੇ ਜੱਟਾਂ ਨੂੰ ਵਾਹ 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 ਕੀਤੀ ਆ, ਜੱਟ ਯੋਧੇ ਵੀ ਆ ਤੇ ਜੱਟ ਜਿਹੜੇ ਆ ਗਦਾਰੀਆਂ ਵੀ ਕੀਤੀਆਂ ਸੀ। ਤੇ ਜਿਹੜੇ ਦੂਜੇ SC ਸਮਾਜ ਕਹਿ ਲਓ, ਉਹਨਾਂ ਦੇ ਵਿੱਚ ਸਾਡੇ ਯੋਧੇ ਵੀ ਬੈਠੇ ਨੇ ਜਿਨ੍ਹਾਂ ਨੇ ਖਾੜਕੂਵਾਦ ਦਾ ਵੱਡਾ ਸੰਘਰਸ਼ ਲੜਿਆ। ਤੇ ਦੂਜੀ ਗੱਲ ਆ ਕਿ ਜੇ ਚਮਕੀਲੇ ਦੀ ਜਗ੍ਹਾ ਕੋਈ ਉਹ ਜੱਟ ਹੁੰਦਾ, ਮੈਨੂੰ ਨਹੀਂ ਪਤਾ ਉਹ ਕਿਹੜੀ ਜਾਤ ਦਾ ਹੈ, ਜੇ ਉਹ ਜੱਟ ਵੀ ਹੁੰਦਾ ਤਾਂ ਵੀ ਉਹਦਾ ਸੋਧਾ ਉੱਥੇ ਲੱਗਣਾ ਹੈ।
ਜਿਹੜੀਆਂ ਚੀਜ਼ਾਂ ਦੇ ਨਾਲ ਜਾਂ ਜਾਤ ਪਾਤ ਦੇ ਨਾਲ ਸਿੱਖਾਂ ਨੂੰ ਪ੍ਰਮੋਟ ਕੀਤਾ ਜਾਂਦਾ, ਲੱਗਦਾ ਕਿ ਸਿੱਖ ਧਰਮ ਦੇ ਵਿੱਚ ਜੱਟ ਜਾਂ ਮਜ਼੍ਹਬੀ ਸਿੰਘ ਜਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਜਾਤਾਂ ਦੇ ਨਾਮ ਦੇ ਨਾਲ ਸੰਬੋਧਿਤ ਕੀਤਾ ਜਾ ਸਕਦਾ ਹੈ, ਗੁਰਮਤਿ ਇਸ ਚੀਜ਼ ਨੂੰ ਮਾਨਤਾ ਦਿੰਦੀ ਹੈ?
ਗੁਰਮਤਿ ਬਿਲਕੁਲ ਨਹੀਂ ਜੀ। ਸਿੱਖੀ ਜਦੋਂ ਖਾਲਸਾ ਸਾਜਿਆ, ਇਹਨੂੰ ਕੱਢਿਆ ਹੀ ਕਿ ਉਹਨਾਂ ਨੇ, ਮਹਾਰਾਜ ਨੇ ਗੱਲ ਹੀ ਇਹ ਕੀਤੀ ਕਿ ਜਿਹੜੀ ਜਾਤ ਕੁੱਲ ਨਹੀਂ ਆ, ਕਿ ਇਹ ਤੇ ਸਿੱਖਾਂ ਦੀ ਜਿਹੜੀ ਪਹਿਚਾਣ ਇੱਕ ਵੱਖਰੀ ਖਾਲਸਾ ਤੌਰ ਤੇ, ਖਾਲਸ ਕੀ ਖਾਲਸ ਪਿਓਰ, ਉੱਥੇ ਤੇ ਜਾਤ ਵਾਲੀ ਕੋਈ ਗੱਲ ਹੀ ਨਹੀਂ ਰਹਿ ਜਾਂਦੀ, ਨਾ ਕੋਈ ਅਮੀਰੀ ਗਰੀਬੀ ਦੀ ਗੱਲ ਰਹਿ ਜਾਂਦੀ ਆ। ਤੇ ਬਾਹਮਣਾਂ ਵਾਲੀ ਗੱਲ ਆ ਕਿ ਜਿਹੜੇ ਚਾਰ ਵਰਨ ਉਹਨਾਂ ਦੇ ਚੱਲਦੇ ਸੀ। ਇਹ ਤੇ ਜਾਤ ਪਾਤ ਦਾ ਜਾਣ ਕੇ ਇੱਕ ਮੁੱਦਾ ਬਣਾਇਆ ਜਾਂਦਾ, ਜਾਂ ਜਿਨ੍ਹਾਂ ਨੂੰ ਲੱਗਦਾ ਹੈ ਨਾ ਕਿ ਅਸੀਂ ਚਮਕੀਲੇ ਦਾ ਵਿਰੋਧ ਜਾਤ ਪਾਤ ਕਰਕੇ ਕਰਦੇ ਆ, ਉਹ ਇੱਕ ਉਹਨਾਂ ਦਾ ਵਹਿਮ ਆ ਬਿਲਕੁਲ ਕਿ ਜਿਹੜਾ ਕੋਈ ਵੀ ਲੱਚਰ ਗਾਇਕ ਆ ਅੱਜ ਦੀ ਡੇਟ ਦੇ ਵਿੱਚ, ਭਾਵੇਂ ਕੋਈ ਲੱਚਰ ਕੰਮ ਕਰ ਰਿਹਾ ਹੈ ਜਾਂ ਉਦੋਂ ਤੁਸੀਂ ਪੁਰਾਣੇ ਸਮੇਂ ਦੇ ਵਿੱਚ ਵੇਖ ਲਓ, ਜੇ ਜੱਟ ਮਾੜੇ ਸੀ ਤੇ ਜੱਟਾਂ ਨੂੰ ਅੱਜ ਤੱਕ ਬੁੱਚੜ ਕਿਹਾ ਜਾਂਦਾ ਹੈ।
ਹਨਾ ਕਿ ਆਪਾਂ ਜਾਤ ਪਾਤ ਦੀ ਜੇ ਗੱਲ ਕਰ ਲਈਏ, ਪਹਿਲੀ ਗੱਲ ਜਾਤ ਪਾਤ ਦੀ ਕੋਈ ਗੱਲ ਹੈ ਨਹੀਂ ਆ। ਤੇ ਜੇ ਇਹ ਚਮਕੀਲਾ ਹੀ ਭਾਵੇਂ ਕਿਸੇ ਜਾਤ ਦਾ ਹੀ, ਇਹਨੇ ਲੱਚਰ ਗਾਇਕ ਗਾਏ ਆ, ਜਿਹੜੇ ਅੱਜ ਇਹਦੀ ਸਪੋਰਟ ਕਰਦੇ ਆ, ਉਹ ਜਾਂ ਤੇ ਧੀਆਂ ਭੈਣਾਂ ਨਾਲ ਬੈਠ ਕੇ ਇਹਦੇ ਉਹ ਗੀਤ ਸੁਣ ਲੈਣ, ਜੇ ਉਹ ਸੁਣ ਸਕਦੇ ਆ, ਪਰਿਵਾਰ ਦੇ ਵਿੱਚ ਇਹਦੀ ਗੱਲ ਕਰ ਸਕਦੇ ਆ, ਉਹ ਇਹਨੂੰ ਯੋਧਾ ਮੰਨ ਲੈਣ, ਉਹ ਇਹਨੂੰ ਆਪਣੇ ਜਿਹੜੇ ਆਉਣ ਵਾਲੇ ਬੱਚੇ ਆ, ਹੁਣ ਮੰਨ ਲਓ ਸਾਡੇ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ, ਉਹਨਾਂ ਨੇ ਇਤਿਹਾਸ ਉਹਨਾਂ ਨੇ ਪੜ੍ਹਿਆ ਨਹੀਂ, ਅਜੇ ਜੰਮਣਾ ਹੈ। ਜਦੋਂ ਉਹ ਜੰਮੇ ਉਹਨਾਂ ਨੇ ਕੋਈ ਇਤਿਹਾਸ ਨਹੀਂ ਪੜ੍ਹਨਾ, ਤੇ ਜੇ ਉਹ ਫਿਲਮਾਂ ਇਦਾਂ ਦੀਆਂ ਵੇਖਣਗੇ ਵੀ ਸਿੱਖ ਆਹ ਹੀ, ਸਿੱਖਾਂ ਦੇ ਯੋਧੇ ਆਹ ਵਾ, ਕਿ ਗਾਇਕ ਯੋਧੇ ਉੱਤੋਂ ਇਹਨਾਂ ਨੇ ਉਹ ਕਦੀ ਉਹ ਕਿਸੇ ਸਿੰਗਰ ਦਾ ਟੈਟੂ ਬਣਾ ਲੈਂਦੇ ਆ, ਹੱਥਾਂ ਦੇ ਟੈਟੂ ਬਣਾ ਲੈਂਦੇ ਆ। ਮੰਨ ਲਓ ਕਿਸੇ ਪਿਓ ਨੇ ਟੈਟੂ ਬਣਾਇਆ ਤੇ ਕੱਲ੍ਹ ਨੂੰ ਉਹਦਾ ਬੱਚਾ ਜੰਮਦਾ ਏ, ਉਹ ਪਿਓ ਨੂੰ ਪੁੱਛੂਗਾ ਵੀ ਇਹ ਕੌਣ ਆ, ਤੇ ਉਹ ਦੱਸੂਗਾ ਨਾ ਕਿ ਇਹ ਮੇਰਾ ਰੋਲ ਮਾਡਲ ਸੀ, ਮੈਂ ਇਹਦਾ ਟੈਟੂ ਬਣਾਇਆ। ਤੇ ਸਿੱਖਾਂ ਦੇ ਰੋਲ ਮਾਡਲ ਉਹ ਰਹਿ ਗਏ ਜਿਹੜੇ ਸਿੰਗਰ ਸੀ, ਜਿਹੜੇ ਉਹ ਯੋਧੇ ਕਿੱਥੇ ਗਏ ਜਿਨ੍ਹਾਂ ਕਰਕੇ ਸਾਡੀ ਪਹਿਚਾਣ ਸੀ? ਕਾਬਲ ਕੰਧਾਰ ਤੱਕ ਹਰੀ ਸਿੰਘ ਨਲੂਏ ਨੂੰ ਜਾਣਦੇ ਅਜੇ ਤੱਕ। ਕਿ ਉਹ ਯੋਧਿਆਂ ਦੀ ਗੱਲ ਆਪਾਂ ਕਰੀਏ, ਸਾਡੀ ਪਹਿਚਾਣ ਨੂੰ ਜਿਹੜੀ ਆ ਨਾ, ਦੀਪ ਕਹਿੰਦਾ ਕਿ ਇਹ ਲੜਾਈ ਹੋਂਦ ਦੀ ਆ, ਇਹ ਲੜਾਈ ਪਹਿਚਾਣ ਦੀ ਆ, ਅਸੀਂ ਤਾਂ ਕਰਕੇ ਵਿਰੋਧ ਕਰਦੇ ਆ। ਸਾਨੂੰ ਕੀ ਲੋੜ ਹੈ ਕਿਸੇ ਦੀਆਂ ਕਬਰਾਂ ਪੁੱਟਣ ਦੀ? ਫਿਰ ਇਹ ਗੱਲ ਕਰਦੇ, ਥੱਲੇ ਕਮੈਂਟ ਆਉਣੇ ਆ ਕਿ ਤੁਸੀਂ ਕਿਸੇ ਮਰੇ ਬੰਦੇ ਦੀਆਂ ਕਬਰਾਂ ਪੁੱਟਣ ਡਏ ਜੇ। ਇੱਥੇ ਗੱਲ ਕਬਰਾਂ ਪੁੱਟਣ ਦੀ ਨਹੀਂ ਆ, ਤੁਸੀਂ ਉਹਨੂੰ ਇੱਕ ਸ਼ਹੀਦੀ ਦਾ ਦਰਜਾ ਦੇਣ ਦੇ ਜੇ, ਇੱਕ ਨਾਇਕ ਵਜੋਂ ਪੇਸ਼ ਕਰਨ ਦੇ ਜੇ, ਇੱਕ ਕਹਿਣ ਦੇ ਜੇ ਕਿ ਉਹ ਪੰਜਾਬ ਦਾ ਯੋਧਾ ਸੀ। ਅਸੀਂ ਤਾਂ ਕਰਕੇ ਉਹਦਾ ਵਿਰੋਧ ਕਰਦੇ ਹਾਂ ਕਿ ਉਹ ਜਿਹੜਾ ਬੰਦਾ ਯੋਧੇ ਸਾਡੇ ਅਸਲ ਦੇ ਵਿੱਚ ਕਿਹੜੇ, ਕਿ ਅਸੀਂ ਯੋਧੇ ਵੇਖ ਲਈਏ।
ਜਿਹੜੇ ਗਾਇਕ ਦੇ ਜਾਂ ਜਿਹੜੇ ਗੀਤਕਾਰ ਦੇ ਗੀਤ ਪਰਿਵਾਰ ਦੇ ਵਿੱਚ ਬੈਠ ਕੇ ਨਹੀਂ ਸੁਣੇ ਜਾ ਸਕਦੇ, ਫਿਰ ਉਹਦੀ ਸ਼ਖਸੀਅਤ ਨੂੰ ਸਮਾਜ ਦੇ ਵਿੱਚ ਬਿਆਨ ਕਿਸ ਤਰ੍ਹਾਂ ਕੀਤਾ ਜਾ ਸਕਦਾ ਹੈ? ਬਹੁਤ ਵੱਡੇ ਭਵਿੱਖ ਦੇ ਉੱਪਰ ਸਵਾਲ ਨੇ, ਬਹੁਤ ਵੱਡੇ ਉਹਨਾਂ ਗਾਇਕਾਂ ਦੇ, ਅਦਾਕਾਰਾਂ ਦੇ ਉੱਪਰ ਸਵਾਲ ਨੇ, ਜਿਹੜੇ ਚਾਹੁੰਦੇ ਨੇ ਕਿ ਅਜਿਹੇ ਲੋਕਾਂ ਦੀ ਵਿਵਾਦਿਤ ਸ਼ਖਸੀਅਤ ਨੂੰ ਸਮਾਜ ਦੇ ਵਿੱਚ ਇੱਕ ਵੱਖਰੇ ਤੇ ਵਿਲੱਖਣ ਸਲੀਕੇ ਦੇ ਨਾਲ ਪੇਸ਼ ਕੀਤਾ ਜਾਣਾ ਚਾਹੀਦਾ ਹੈ। ਇਹ ਸਮਾਜ ਦੇ ਵਿੱਚ ਉਹਨਾਂ ਲੋਕਾਂ ਨੇ ਤੈਅ ਕਰਨਾ ਕਿ ਉਹਨਾਂ ਨੇ ਕੀ ਦੇਖਣਾ ਹੈ, ਕਿਹੜੀ ਚੀਜ਼ ਨੂੰ ਲਾਈਕ ਕਰਨਾ ਹੈ। ਇਸੇ ਦੇ ਬਾਬਤ ਆਪਣੇ ਸੁਝਾਅ ਜ਼ਰੂਰ ਰੱਖਣੇ। ਅੱਗੇ ਵੀ ਗੱਲਬਾਤ ਲੈ ਕੇ ਤੁਹਾਡੇ ਦਰਮਿਆਨ।